ਇਸ ਕਰਕੇ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਕੁਝ ਸਿੱਖਾਂ ਨੇ ਕਿਹਾ, ਮਹਾਰਾਜ, ਦਿੱਲੀ ਦਾ ਤਖਤ ਵਿਰੋਧੀ ਬਣ ਗਿਆ, ਬੈਰੀ ਬਣ ਗਿਆ। ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦਿੱਲੀ ਦੇ ਤਖਤ ਦੇ ਬਰਾਬਰ ਹੀ ਨਹੀਂ, ਬਲਕਿ ਦਿੱਲੀ ਦੇ ਤਖਤ ਤੋਂ ਉੱਚਾ ਇੱਕ ਤਖਤ ਸਿਰਜ ਦਿੱਤਾ, ਜਿਸ ਦਾ ਨਾਮ ਅਕਾਲ ਦੇ ਨਾਮ ਦੇ ਉੱਤੇ ਰੱਖਿਆ। ਅਕਾਲ ਦਾ ਮਤਲਬ ਹੁੰਦਾ ਜਿਹਦਾ ਕਾਲ ਨਾ ਹੋਵੇ, ਜੋ ਸਦੀਵੀ ਹੈ, ਜੋ ਅਨਾਦੀ ਹੈ, ਜੋ ਕਦੇ ਮਿਟਣ ਵਾਲਾ ਨਹੀਂ ਹੈ, ਉਹ ਅਕਾਲ ਹੈ। ਅਕਾਲ। ਇਸੇ ਕਰਕੇ ਵਾਹਿਗੁਰੂ ਨੂੰ ਅਸੀਂ ਅਕਾਲ ਪੁਰਖ ਕਹਿੰਦੇ ਹਾਂ। ਉਹ ਪੁਰਖ ਜਿਹੜਾ ਕਦੇ ਵੀ ਨਾਸ਼ ਨਹੀਂ ਹੁੰਦਾ, ਜਿਹੜਾ ਕਦੇ ਵੀ ਖਤਮ ਨਹੀਂ ਹੁੰਦਾ। ਔਰ ਉਸ ਅਕਾਲ ਦੇ ਨਾਮ ਦੇ ਉੱਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਸ ਤਖਤ ਦਾ ਨਾਂ ਜਿਹੜਾ ਸੀ ਉਹ ਸ੍ਰੀ ਅਕਾਲ ਤਖਤ ਸਾਹਿਬ ਰੱਖਿਆ ਔਰ ਕਿਹਾ ਇਹ ਸਿੱਖਾਂ ਦੀ ਪ੍ਰਭੂ ਸੱਤਾ ਦਾ ਪ੍ਰਤੀਕ ਹੈ। ਮਹਾਰਾਜ ਨੇ ਫੌਜਾਂ ਰੱਖਣੀਆਂ ਸ਼ੁਰੂ ਕਰਤੀਆਂ, ਘੋੜੇ ਰੱਖਣੇ ਸ਼ੁਰੂ ਕਰ ਦਿੱਤੇ, ਜੰਗਬਾਜ਼ੀ ਦੇ ਅਭਿਆਸ ਹੋਣੇ ਸ਼ੁਰੂ ਹੋ ਗਏ, ਜੰਗਬਾਜ਼ੀ ਦੇ ਅਭਿਆਸ ਹੋਣੇ ਸ਼ੁਰੂ ਹੋ ਗਏ। ਨੌਜਵਾਨ ਵੱਡੀ ਗਿਣਤੀ 'ਚ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਿੱਖ ਸਜਣ ਲੱਗ ਪਏ। ਹਕੂਮਤ ਇਹ ਸੋਚਦੀ ਸੀ ਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਇਹ ਪੰਥ ਜਿਹੜਾ ਹੈ ਇਹ ਖਤਮ ਹੋ ਜਾਏਗਾ। ਪਰ ਹੋਇਆ ਕੀ, ਧੰਨ ਗੁਰੂ ਹਰ ਹਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦੇ ਵਿੱਚ ਪੁਨਰ ਸਰਜੀਤੀ ਜਿਹੜੀ ਹੈ ਉਹ ਹੋਈ। ਪੁਨਰ ਸਰਜੀਤੀ, ਜਿਵੇਂ ਬੂਟੇ ਦੀ ਕਾਟ ਛਾਟ ਕਰ ਦਈਏ ਉਹ ਜ਼ਿਆਦਾ ਵੱਧਦਾ ਨਾ, ਪ੍ਰਫੁੱਲਤ ਹੁੰਦਾ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਸਮੇਂ ਸਿੱਖੀ ਜਿਹੜੀ ਸੀ, ਹਕੂਮਤ ਸੋਚਦੀ ਸੀ ਖਤਮ ਹੋ ਜਾਏਗੀ, ਪਰ ਇਹ ਹੋਰ ਜ਼ਿਆਦਾ ਪ੍ਰਫੁੱਲਤ ਹੋ ਗਈ। ਇੰਨੀ ਜ਼ਿਆਦਾ ਪ੍ਰਫੁੱਲਤ ਹੋ ਗਈ, ਇੰਨੀ ਜ਼ਿਆਦਾ ਪ੍ਰਫੁੱਲਤ ਹੋ ਗਈ ਕਿ ਵਕਤ ਦੀ ਹਕੂਮਤ ਨੇ ਚਾਰ ਵਾਰ ਹੱਲੇ ਬੋਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਉੱਤੇ, ਚਾਰ ਵਾਰ ਹਮਲੇ ਕੀਤੇ। ਪਹਿਲਾ ਹਮਲਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ, ਪਿਪਲੀ ਸਾਹਿਬ ਦੇ ਸਥਾਨ ਦੇ ਉੱਤੇ।
ਦੂਜਾ ਹਮਲਾ ਹਰਗੋਬਿੰਦਪੁਰੇ ਦੀ ਧਰਤੀ ਤੇ ਹੋਇਆ, ਤੀਜਾ ਹਮਲਾ ਮਹਾਰਾਜ ਦੀ ਧਰਤੀ ਤੇ ਹੋਇਆ ਮਾਲਵੇ ਦੇ ਵਿੱਚ, ਤੇ ਚੌਥਾ ਕਰਤਾਰਪੁਰ ਸਾਹਿਬ ਦੇ ਵਿੱਚ ਜੋ ਜਲੰਧਰ ਦੇ ਕੋਲ ਹੈ। ਪੰਜਵਾਂ ਇੱਕ ਫਗਵਾੜੇ ਦੇ ਲਾਗੇ ਹਮਲਾ ਹੋਇਆ, ਪਰ ਕੁਝ ਵਿਦਵਾਨਾਂ ਨੇ ਉਸ ਨੂੰ ਇੱਕ ਛੋਟੀ ਝੜਪ ਲਿਖਿਆ ਤੇ ਕੁਝ ਵਿਦਵਾਨਾਂ ਨੇ ਉਸ ਨੂੰ ਇੱਕ ਜੰਗ ਦੇ ਵਿੱਚ ਜਿਹੜਾ ਹੈ ਉਹ ਕਰਾਰ ਦਿੱਤਾ ਹੈ। ਪਰ ਬੇਸਿਕਲੀ ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜੀਵਨ ਕਾਲ ਦੇ ਵਿੱਚ ਲੜੀਆਂ ਜਿਹੜੀਆਂ ਉਹ ਮੰਨੀਆਂ ਜਾਂਦੀਆਂ। ਔਰ ਇੱਕ ਸੋਚ ਪੈਦਾ ਹੋ ਗਈ ਸੀ ਭਾਰਤ ਦੇ ਅੰਦਰ ਕਿ ਮੁਗਲਿਆ ਸਾਮਰਾਜ ਕਦੇ ਖਤਮ ਨਹੀਂ ਹੋ ਸਕਦਾ, ਇਹਨੂੰ ਕੋਈ ਵੀ ਖਤਮ ਕਰਨ ਵਾਲਾ ਪੈਦਾ ਨਹੀਂ ਹੋ ਸਕਦਾ। ਐਡਾ ਵੱਡਾ ਸਾਮਰਾਜ, ਇਹਨੂੰ ਕੌਣ ਖਤਮ ਕਰ ਸਕਦਾ? ਕੌਣ ਖਤਮ ਕਰ ਸਕਦਾ ਇਸ ਵੱਡੇ ਸਾਮਰਾਜ ਨੂੰ? ਇਹ ਸੋਚ ਪੈਦਾ ਹੋ ਗਈ ਸੀ, ਕਿਉਂਕਿ ਵੱਡੇ ਵੱਡੇ ਰਾਜਪੂਤਾਨੇ ਦੇ ਰਾਜੇ ਗੁਲਾਮ ਹੋ ਗਏ ਸੀ ਮੁਗਲ ਬਾਦਸ਼ਾਹ ਦੇ, ਪਹਾੜੀ ਰਾਜੇ ਗੁਲਾਮ ਹੋ ਗਏ ਸੀ ਮੁਗਲ ਬਾਦਸ਼ਾਹ ਦੇ, ਦੱਖਣ ਦੇ ਰਾਜਿਆਂ ਨੇ ਗੋਡੇ ਟੇਕ ਦਿੱਤੇ ਸੀ ਮੁਗਲ ਬਾਦਸ਼ਾਹ ਦੇ ਅੱਗੇ। ਇਸ ਕਰਕੇ ਆਮ ਲੋਕਾਂ ਦੇ ਵਿੱਚ ਇਹ ਗੱਲ ਪ੍ਰਚਲਿਤ ਹੋ ਗਈ ਵੀ ਇਹ ਸਾਮਰਾਜ ਹਰਾਇਆ ਨਹੀਂ ਜਾ ਸਕਦਾ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਹ ਜਿਹੜੀ ਸੋਚ ਪੈਦਾ ਹੋਈ ਸੀ ਨਾ, ਇਹਨੂੰ ਕਰੈਕ ਕੀਤਾ, ਇਹਨੂੰ ਤੋੜ ਦਿੱਤਾ ਕਿ ਨਹੀਂ, ਇਹ ਐਡਾ ਵੀ ਤਕੜਾ ਸਾਮਰਾਜ ਨਹੀਂ ਹੈ ਜਿਹੜਾ ਤੋੜਿਆ ਨਹੀਂ ਜਾ ਸਕਦਾ। ਦਿੱਲੀ ਦਾ ਤਖਤ, ਦਿੱਲੀ ਦੇ ਕਿੰਗਰੇ ਇੰਨੇ ਵੀ ਮਜ਼ਬੂਤ ਨਹੀਂ ਹੈ ਜਿਹੜੇ ਭੰਨੇ ਨਹੀਂ ਜਾ ਸਕਦੇ। ਯੂਨਿਟੀ ਚਾਹੀਦੀ ਹੈ, ਅਕਾਲ ਪੁਰਖ ਦੇ ਪ੍ਰਤੀ ਸਮਰਪਣ ਭਾਵਨਾ ਚਾਹੀਦੀ ਹੈ, ਗੁਰੂ ਦੇ ਪ੍ਰਤੀ ਸਮਰਪਣ ਭਾਵਨਾ ਚਾਹੀਦੀ ਹੈ। ਇਹ ਝੁਕਾਏ ਜਾ ਸਕਦੇ ਨੇ, ਇਹ ਕਿੰਗਰੇ ਝੁਕਾਏ ਜਾ ਸਕਦੇ ਨੇ, ਇਹ ਭੰਨੇ ਜਾ ਸਕਦੇ ਨੇ। ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਜਿਹੜੀ ਹੈ ਉਹ ਦੇਣ ਹੈ। ਉਹਨਾਂ ਨੇ ਇੱਕ ਸੰਕਲਪ ਘੜ ਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਸਿੱਖਾਂ ਦੀ ਝੋਲੀ ਪਾ ਦਿੱਤਾ। ਸ੍ਰੀ ਅਕਾਲ ਤਖਤ ਸਾਹਿਬ ਦਾ ਸੰਕਲਪ ਘੜ ਕੇ ਸਿੱਖਾਂ ਦੀ ਝੋਲੀ ਪਾ ਦਿੱਤਾ। ਇਹ ਤਖਤ ਜਿਹੜਾ ਹੈ, ਇਹ ਇੱਕ ਪਲੇਟਫਾਰਮ ਹੈ, ਇੱਕ ਮੰਚ ਹੈ, ਇੱਕ ਕੇਂਦਰ ਹੈ ਪੰਥ ਦਾ, ਕੌਮ ਦਾ। ਜਿੰਨਾ ਚਿਰ ਸਾਡਾ ਇਹ ਕੇਂਦਰ ਮਜ਼ਬੂਤ ਹੈ, ਸੈਂਟਰ ਮਜ਼ਬੂਤ ਹੈ, ਜਾਂ ਹੈੱਡਕੁਆਟਰ ਕਹਿ ਲਓ, ਜਿੰਨਾ ਚਿਰ ਇਹ ਕੇਂਦਰ, ਜਿੰਨਾ ਚਿਰ ਇਹ ਸੈਂਟਰ ਮਜ਼ਬੂਤ ਹੈ, ਓਨਾ ਚਿਰ ਪੰਥ ਨੂੰ ਕੋਈ ਹਰਾ ਨਹੀਂ ਸਕਦਾ। ਬੜੇ ਹੋਏ ਨੇ ਸਾਡੇ ਇਸ ਕੇਂਦਰ ਨੂੰ ਕਮਜ਼ੋਰ ਕਰਨ ਵਾਲੇ, ਬੜੇ ਸਾਡੇ ਇਸ ਕੌਮੀ ਸੈਂਟਰ ਨੂੰ, ਕੌਮੀ ਕੇਂਦਰ ਨੂੰ ਮਜ਼ਬੂਤ ਕਰਨ ਵਾਲੇ ਜਿਹੜੇ ਨੇ, ਉਹ ਕਮਜ਼ੋਰ ਕਰਨ ਵਾਲੇ ਜਿਹੜੇ ਨੇ, ਉਹ ਬਹੁਤ ਪੈਦਾ ਹੋਏ ਨੇ, ਬਹੁਤ।
ਜਦੋਂ ਤੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਿਰਜਣਾ ਹੋਈ ਹੈ ਨਾ, ਉਦੋਂ ਤੋਂ ਹੀ ਇਸ ਨੂੰ ਕਮਜ਼ੋਰ ਕਰਨ ਜਾਂ ਤੋੜਨ ਦੀਆਂ ਜਿਹੜੀਆਂ ਨੇ ਵਿਉਂਤਬੰਦੀਆਂ ਹੋ ਰਹੀਆਂ ਨੇ। ਪਰ ਇਹਨੇ ਕਮਜ਼ੋਰ ਹੋਣਾ ਨਹੀਂ ਹੈ, ਨਾ ਇਹਨੇ ਟੁੱਟਣਾ। ਕਿਉਂ? ਕਿਉਂਕਿ ਕੇਵਲ ਇਹ ਇੱਟਾਂ, ਬਜ਼ਰੀ, ਸੀਮਟ ਦੀ ਬਣੀ ਇਮਾਰਤ ਨਹੀਂ ਹੈ ਜਾਂ ਕੇਵਲ ਇੱਟਾਂ ਚੂਨੇ ਦਾ ਬਣਿਆ ਥੜਾ ਨਹੀਂ ਹੈ। ਇਸ ਤਖਤ ਨੂੰ ਬਣਾਉਣ ਦੇ ਲਈ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕਿਸੇ ਰਾਜ ਨੂੰ ਨਹੀਂ ਲਗਾਇਆ, ਕਿਸੇ ਮਿਸਤਰੀ ਨੂੰ ਨਹੀਂ ਲਗਾਇਆ, ਆਪ ਆਪਣੇ ਹੱਥੀਂ ਬਣਾਇਆ। ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ, ਉਹਨਾਂ ਨੇ ਸਹਿਯੋਗ ਦਿੱਤਾ। ਹੁਣ ਜਿਹੜੀ ਕਲਮ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਹੱਥਾਂ ਦੇ ਨਾਲ ਗੱਡੀ ਹੈ, ਬੀਜੀ ਹੈ, ਉਹ ਕਦੇ ਸੁੱਕ ਸਕਦੀ ਹੈ, ਕਦੇ ਕਮਜ਼ੋਰ ਹੋ ਸਕਦੀ ਹੈ, ਕਦੇ ਮੁੱਕ ਸਕਦੀ ਹੈ? ਕਦੇ ਵੀ ਨਹੀਂ, ਕਦੇ ਵੀ ਨਹੀਂ। ਔਰ ਇਸ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਅਨੇਕਾਂ ਸੰਪਰਦਾਵਾਂ, ਮਿਸਲਾਂ ਪੈਦਾ ਹੋਈਆਂ, ਜਥੇਬੰਦੀਆਂ ਪੈਦਾ ਹੋਈਆਂ। ਅੱਜ ਪੰਥ ਦੀਆਂ ਜਿੰਨੀਆਂ ਵੀ ਸੰਪਰਦਾਵਾਂ ਨੇ, ਜਥੇਬੰਦੀਆਂ ਨੇ, ਉਹ ਆਪਣਾ ਧੁਰਾ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਸਵੀਕਾਰਦੀਆਂ ਨੇ। ਬਹੁਤ ਸਾਰੇ ਮਿਸ਼ਨ ਐਸੇ ਹੈ ਜਿਹੜੇ ਚੱਲੇ ਜਾਂ ਚੱਲ ਰਹੇ ਹੈ ਜਾਂ ਖਤਮ ਵੀ ਹੋ ਗਏ, ਉਹਨਾਂ ਦੇ ਇਤਿਹਾਸ 'ਚ ਦਰਜ ਹੈ ਕਿ ਸਾਡਾ ਜਿਹੜਾ ਕੇਂਦਰ ਹੈ ਉਹ ਸ੍ਰੀ ਅਕਾਲ ਤਖ਼ਤ ਸਾਹਿਬ, ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸੇਧ ਲੈ ਕੇ ਚੱਲੇ। ਖਾਲਸਾ ਰਾਜ ਖਤਮ ਹੋ ਗਿਆ। ਖਾਲਸਾ ਰਾਜ ਖਤਮ ਹੋ ਗਿਆ ਤੇ ਸਿੰਘ ਸਰਦਾਰ ਜਿਹੜੇ ਸੀ ਉਹਨਾਂ ਨੇ ਸੋਚਿਆ ਵੀ ਇਹ ਤਾਂ ਰਾਜ ਆਪਾਂ ਨੂੰ ਆਪਣੇ ਵਡੇਰਿਆਂ ਨੂੰ ਗੁਰੂ ਪਾਤਸ਼ਾਹ ਨੇ ਦਿੱਤਾ ਸੀ, ਖਤਮ ਕਿਉਂ ਹੋ ਗਿਆ? ਉਹ ਕਹਿੰਦੇ ਬਾਈ ਗੁਰੂ ਪਾਤਸ਼ਾਹ ਨੇ ਇਹ ਰਾਜ ਸਿੱਖਾਂ ਨੂੰ ਦਿੱਤਾ ਸੀ ਤੇ ਸਿੱਖੋ ਜਿਨ੍ਹਾਂ ਦੇ ਕੋਲੇ ਸਿੱਖੀ ਹੈ, ਪਹਿਲਾਂ ਝਾਤ ਮਾਰੋ ਵੀ ਆਪਣੇ ਸਿੱਖੀ ਹੈਗੀ ਹੈ, ਸਿੱਖੀ ਹੈ। ਮਾਲਵੇ ਦੀਆਂ ਰਿਆਸਤਾਂ ਸੀ, ਮਾਲਵੇ ਦੇ ਰਾਜੇ ਸੀ, ਇਹ ਅੰਗਰੇਜ਼ਾਂ ਦੇ ਅਧੀਨ ਹੋ ਗਏ। ਉਧਰ ਖਾਲਸਾ ਰਾਜ ਤੇ ਅੰਗਰੇਜ਼ਾਂ ਨੇ ਕਾਬਜ਼ ਕਬਜ਼ਾ ਕਰ ਲਿਆ। ਕਹਿੰਦੇ ਸਿੱਖੀ ਧਾਰਨ ਕਰੋ, ਜੇ ਸਿੱਖੀ ਧਾਰਨ ਕਰ ਲਈ ਗੁਰੂ ਪਾਤਸ਼ਾਹ ਰਾਜ ਫਿਰ ਦੇ ਦਊਗਾ। ਕਹਿੰਦੇ ਹੁਣ ਸਿੱਖੀ ਕਿੱਥੋਂ ਧਾਰੀਏ, ਕਿੱਥੋਂ ਲਿਆਈਏ ਸਿੱਖੀ? ਕਹਿੰਦੇ ਗੁਰਦੁਆਰੇ ਗੁਰੂ ਦੇ ਘਰ ਚੋਂ। ਤੇ ਜਦੋਂ ਗੁਰੂ ਦੇ ਘਰ ਆਏ ਤੇ ਅੱਗੋਂ ਪੁਜਾਰੀਆਂ ਨੇ ਡਾਂਗਾਂ ਚੁੱਕ ਲਈਆਂ, ਕਹਿੰਦੇ ਤੁਸੀਂ ਕੌਣ ਹੋ? ਉੱਥੇ ਸਿੱਖੀ ਦਿਸੀ ਹੋਈ ਨਹੀਂ, ਉੱਥੇ ਟੱਲ ਖੜਕਦੇ ਪਏ ਸੀ, ਉੱਥੇ ਕੁਝ ਹੋਰ ਹੀ ਹੋਈ ਜਾਂਦਾ ਸੀ। ਮਰਿਆਦਾ ਨਾਮ ਦੀ ਚੀਜ਼ ਹੀ ਨਹੀਂ ਸੀ ਜਿਹੜੀ ਗੁਰੂ ਦੀ ਮਰਿਆਦਾ ਸੀ। ਫੇਰ ਸਿੱਖਾਂ ਨੇ ਕਿਹਾ ਵੀ ਜੇ ਹੁਣ ਸਿੱਖੀ ਝੋਲੀ ਪਵਾਉਣੀ ਹੈ ਨਾ, ਤੇ ਪਹਿਲਾਂ ਗੁਰੂ ਦੇ ਦਰ ਜਿਹੜੇ ਹੈ ਇਹਨਾਂ ਤੋਂ ਆਜ਼ਾਦ ਕਰਾਓ।
ਇੱਥੇ ਗੁਰੂ ਦੇ ਪੰਥ ਦਾ ਪ੍ਰਬੰਧ ਸਥਾਪਿਤ ਹੋਵੇ, ਗੁਰਦੁਆਰੇ ਸਿੱਖੀ ਦੇ ਪ੍ਰਚਾਰ ਦਾ ਸੋਮਾ ਨੇ, ਇੱਥੋਂ ਨਿਰੋਲ ਗੁਰਮਤਿ ਦਾ ਪ੍ਰਚਾਰ ਹੋਵੇ। ਤੇ ਉਹਨਾਂ ਨੇ ਇਕੱਠਿਆਂ ਹੋ ਕੇ ਆਵਾਜ਼ ਉਠਾਉਣੀ ਸ਼ੁਰੂ ਕਰ ਦਿੱਤੀ। ਜਗ੍ਹਾ ਜਗ੍ਹਾ ਸ਼ਹੀਦੀਆਂ, ਮੋਰਚੇ, ਜੇਲਾਂ ਇਹ ਹੋਣ ਲੱਗ ਪਿਆ, ਗੋਲੀਆਂ ਚੱਲਣ ਲੱਗ ਪਈਆਂ, ਜਿਵੇਂ ਜੈਤੋ ਚੱਲੀ। ਨਨਕਾਣਾ ਸਾਹਿਬ ਦਾ ਪ੍ਰਬੰਧ ਕਿੰਨਾ ਔਖਾ ਲਿਆ, ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦਾ ਪ੍ਰਬੰਧ, ਗੁਰੂ ਕੀ ਬਾਗ ਘੁੱਕੇ ਵਾਲੀ ਦਾ ਪ੍ਰਬੰਧ, ਜਦੋਂ ਪ੍ਰਬੰਧ ਲੈ ਲਿਆ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਨੇ ਇਕੱਠਿਆਂ ਹੋ ਕੇ ਬਣਾਈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਹੀ ਸ੍ਰੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੀ ਗਠਨ ਕੀਤਾ। ਭਾਈ ਵਲੰਟੀਅਰ ਚਾਹੀਦੇ ਨੇ ਸਾਡੀ ਪੰਥ ਦੀ ਸੰਸਥਾ ਨੂੰ, ਵਲੰਟੀਅਰ ਚਾਹੀਦੇ ਨੇ, ਔਰ ਵਲੰਟੀਅਰ ਜਿਹੜੇ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਦੇ ਵਿੱਚ ਪੈਦਾ ਕੀਤੇ। ਔਰ ਉਹ ਵਲੰਟੀਅਰ ਸਹਿਯੋਗ ਦਿੰਦੇ ਰਹੇ ਪੰਥ ਦੀ ਸੰਸਥਾ ਨੂੰ, ਉਹ ਔਰ ਸਹਿਯੋਗ ਬਹੁਤ ਕਾਬਲ ਦਿੱਤਾ, ਬਹੁਤ ਜ਼ਿਆਦਾ ਦਿੱਤਾ। ਤੇ ਹੌਲੀ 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 ਵਲੰਟੀਅਰ ਜਿਹੜੇ ਸੀ ਉਹ ਰਾਜ ਸੱਤਾ ਚ ਆ ਗਏ। ਤੇ ਰਾਜ ਸੱਤਾ ਪ੍ਰਾਪਤ ਕਰਦੇ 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 ਇੰਨੇ ਮਜ਼ਬੂਤ ਹੋ ਗਏ ਕਿ ਉਹਨਾਂ ਨੇ ਆਪਣੇ ਆਪ ਨੂੰ ਜਿਸ ਨੂੰ ਜਿਸ ਨੇ ਪੈਦਾ ਕੀਤਾ ਸੀ ਉਹਨੂੰ ਵੀ, ਤੇ ਜਿਹੜਾ ਜਿਹਦੇ ਸਹਿਯੋਗ ਲਈ ਬਣੇ ਸੀ ਉਹਨੂੰ ਵੀ ਆਪਣੇ ਤੋਂ ਛੋਟਾ ਸਮਝਣਾ ਸ਼ੁਰੂ ਕਰ ਦਿੱਤਾ, ਕਿਉਂਕਿ ਸੱਤਾ ਮਿਲ ਗਈ ਨਾ, ਸੱਤਾ ਦੀ ਤਾਕਤ ਦੇ ਨਾਲ ਉਹ ਗੁਮਾਨ ਪੈਦਾ ਹੋ ਗਿਆ। ਤੇ ਇੰਨਾ ਗੁਮਾਨ ਪੈਦਾ ਹੋ ਗਿਆ, ਇੰਨਾ ਗੁਮਾਨ ਪੈਦਾ ਹੋ ਗਿਆ। ਵੈਸੇ ਆਪਾਂ ਦੇਖੀਏ ਨਾ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਮੰਜੀ ਪ੍ਰਥਾ ਸਥਾਪਿਤ ਕੀਤੀ ਸੀ, ਧੰਨ ਗੁਰੂ ਰਾਮਦਾਸ ਮਹਾਰਾਜ ਨੇ ਮਸੰਦ ਪ੍ਰਥਾ ਸਥਾਪਿਤ ਕੀਤੀ ਸੀ। ਔਰ ਸ਼ੁਰੂਆਤੀ ਸਮੇਂ ਦੇ ਵਿੱਚ ਜਿਹੜੇ ਸ਼ੁਰੂਆਤੀ ਜਿਹੜੇ ਪੈਂਤੀ ਚਾਲੀ ਪੰਜਾਹ ਸਾਲ ਸੀ, ਉਹਨਾਂ ਸਾਲਾਂ ਦੇ ਵਿੱਚ ਜੇ ਅਸੀਂ ਮਸੰਦਾਂ ਦਾ ਇਤਿਹਾਸ ਪੜ੍ਹੀਏ ਤੇ ਬੜਾ ਕਾਬਲੇ ਤਾਰੀਫ ਕੰਮ ਕੀਤਾ ਉਹਨਾਂ ਨੇ, ਗੁਣੀ ਗਿਆਨੀ ਵਿਦਵਾਨ ਸੀ। ਪਰ ਜਦੋਂ ਗੱਦੀਆਂ ਲਾ ਲਈਆਂ, ਆਪਣੇ ਤੋਂ ਬਾਅਦ ਆਪਣੇ ਪੁੱਤਾਂ ਨੂੰ, ਪੁੱਤਾਂ ਤੋਂ ਬਾਅਦ ਪੋਤਰਿਆਂ ਨੂੰ ਬਣਾਉਣਾ ਸ਼ੁਰੂ ਕਰਤਾ ਮਸੰਦ, ਤੇ ਪਿਛਲੇ ਜਿਹੜੇ ਪੰਜਾਹ ਸਾਲ ਸੀ ਉਹਦੇ ਵਿੱਚ ਉਹਨਾਂ 'ਚ ਗਿਰਾਵਟ ਆ ਗਈ। ਇੰਨੀ ਗਿਰਾਵਟ ਆ ਗਈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਪੈਦਾ ਕੀਤੀ ਜਿਹੜੀ ਸੰਪਰਦਾ ਸੀ ਉਹ ਖਤਮ ਕਰਨੀ ਪਈ, ਕਿਉਂਕਿ ਗਿਰਾਵਟ ਆ ਗਈ, ਸੁਧਾਰ ਦੀ ਗੁੰਜਾਇਸ਼ ਨਹੀਂ ਰਹੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖਿਆ ਕਿ ਹੁਣ ਸੁਧਾਰ ਦੀ ਗੁੰਜਾਇਸ਼ ਨਹੀਂ ਹੈ, ਇਹ ਹੁਣ ਖਤਮ ਕਰਨੀ ਪਈ। ਬਿਦਰ ਨੀਤੀ ਹੈ ਨਾ, ਬਿਦਰ ਮਹਾਭਾਰਤ ਦੇ ਵਿੱਚ ਬਿਦਰ ਜੀ ਹੋਏ ਨੇ ਬੜੇ ਵਿਦਵਾਨ, ਉਹਨਾਂ ਨੇ ਇੱਕ ਨੀਤੀ ਲਿਖੀ ਹੈ ਵੀ ਜਿਵੇਂ ਚਾਣਕਿਆ ਨੀਤੀ ਹੈ ਨਾ, ਉਵੇਂ ਬਿਦਰ ਨੀਤੀ ਹੈ। ਬਿਦਰ ਜੀ ਕੋਲ ਕਹਿੰਦੇ ਕੁਝ ਮਹਾਤਮਾ ਗਏ, ਕਹਿਣ ਲੱਗੇ ਜੀ ਮਹਾਭਾਰਤ ਰੋਕੋ, ਜੇ ਮਹਾਭਾਰਤ ਨਾ ਰੋਕੀ ਗਈ ਤੇ ਵੱਡੇ ਵੱਡੇ ਭੀਸ਼ਮ ਪਤਾਮਾ ਵਰਗੇ ਜਿਹੜੇ ਧੁਰੰਤਰ ਵਿਦਵਾਨ ਹੈ, ਧੁਰੰਤਰ ਜਿਹੜੇ ਯੋਧੇ ਹੈ, ਇਹ ਮਾਰੇ ਜਾਣਗੇ।
ਉਹ ਕਹਿਣ ਲੱਗੇ, ਜਦੋਂ ਕੋਈ ਧਰਮ ਛੱਡ ਦੇ, ਕੋਈ ਸਿਧਾਂਤ ਛੱਡ ਦੇ, ਕੋਈ ਪਰੰਪਰਾਵਾਂ ਛੱਡ ਦੇ, ਉਹਦਾ ਮਰ ਜਾਣਾ ਹੀ ਬਿਹਤਰ ਹੁੰਦਾ। ਜੇ ਉਹ ਮਰਨਗੇ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਨਵੇਂ ਪੈਦਾ ਹੋਣਗੇ। ਜਿਹੜਾ ਬੂਟਾ ਸੁੱਕ ਜੇ ਉਹਨੂੰ ਪੁੱਟ ਦੇਣ 'ਚ ਹੀ ਫਾਇਦਾ, ਕਿਉਂਕਿ ਉਹਦੀ ਜਗ੍ਹਾ ਦੇ ਉੱਤੇ ਫਿਰ ਨਵਾਂ ਬੂਟਾ ਅਸੀਂ ਲਾ ਕੇ ਤੇ ਉਹਨੂੰ ਹਰਾ ਭਰਾ ਜਿਹੜਾ ਉਹ ਕਰ ਸਕਦੇ। ਤੇ ਜੇ ਸੁੱਕੇ ਨੂੰ ਪਾਣੀ ਪਾਈ ਜਾਵਾਂਗੇ, ਉਹਨੇ ਹਰਾ ਨਹੀਂ ਹੋਣਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖਿਆ ਕਿ ਮਸੰਦ ਜਿਹੜੇ ਨੇ ਉਹ ਸੁੱਕ ਗਏ ਨੇ, ਹੁਣ ਇਹ ਹਰੇ ਹੋਣ ਵਾਲੇ ਨਹੀਂ, ਇਹ ਹੁਣ ਸੁਰਜੀਤ ਹੋਣ ਵਾਲੇ ਨਹੀਂ, ਇਸ ਕਰਕੇ ਉਹਨਾਂ ਨੂੰ ਖਤਮ ਕਰਨੇ ਪਏ, ਉਹਨਾਂ ਨੂੰ ਮੁਕਾਉਣੇ ਪਏ। ਸਾਡੀਆਂ ਪੰਥਕ ਸੰਸਥਾਵਾਂ ਸਾਡੀ ਰੀੜ੍ਹ ਦੀ ਹੱਡੀ ਹੈ। ਔਰ ਮੈਂ ਛੱਬੀ ਸਾਲ ਮੈਨੂੰ ਇਸ ਖੇਤਰ ਦੇ ਵਿੱਚ ਵਿਚਰਦਿਆਂ ਹੋਏ ਹੈ, ਮੈਂ ਕਦੇ ਵੀ ਪੰਥਕ ਸੰਸਥਾਵਾਂ ਦੇ ਖਿਲਾਫ ਗੱਲ ਕਰਨੀ ਤਾਂ ਦੂਰ, ਮੈਂ ਸੁਣਨੀ ਵੀ ਪਸੰਦ ਨਹੀਂ ਕੀਤੀ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਭ ਤੋਂ ਵੱਡੀ ਸੰਸਥਾ ਹੈ ਤੇ ਇਸ ਸੰਸਥਾ ਦੇ ਖਿਲਾਫ ਗੱਲ ਕਰਨੀ ਇਹ ਮੇਰੇ ਵਾਸਤੇ ਬੜੀ ਔਖੀ ਹੈ। ਪਰ ਪਰਸੋਂ ਬੜਾ ਦੁੱਖ ਲੱਗਿਆ ਜਦੋਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਨੇ ਬਿਆਨ ਦਿੱਤਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ ਕਮੇਟੀ ਨੂੰ ਚੋਰਾਂ ਦੀ ਕਮੇਟੀ ਕਿਹਾ। ਕਮਾਲ ਦੀ ਗੱਲ ਹੈ, ਕਿੰਨਾ ਵੱਡਾ ਝੂਠ। ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਹਿ ਰਿਹਾ, ਕਿਤੇ ਵੀ ਨਹੀਂ ਕਿਹਾ ਮੈਂ, ਕਿਤੇ ਵੀ ਇਹ ਲਫ਼ਜ਼ ਨਹੀਂ ਕਹੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਰਾਂ ਦੀ ਕਮੇਟੀ ਹੈ। ਕਈ ਮੰਨਦੇ ਹੋਣਗੇ, ਪਰ ਮੈਂ ਆਪਣੇ ਮੂੰਹੋਂ ਨਹੀਂ ਕਹੀ। ਪਰ ਦੇਖੋ ਕਿੰਨਾ ਗਿਰਾਵਟ ਆ ਗਈ ਹੈ ਕਿ ਇਹ ਲਫ਼ਜ਼ ਕਹੇ ਗਏ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਤੀਹ ਸਾਲ ਪਰਿਵਾਰ ਪਾਲਿਆ, ਹੁਣ ਸ਼੍ਰੋਮਣੀ ਕਮੇਟੀ ਨੂੰ ਚੋਰਾਂ ਦੀ ਕਮੇਟੀ ਕਹੇ। ਬਈ ਜੇ ਇੱਕ ਵਿਅਕਤੀ ਨੂੰ ਮੈਂ ਕਹਿਤਾ, ਇਹ ਵਿਅਕਤੀ ਸ਼੍ਰੋਮਣੀ ਕਮੇਟੀ ਨਹੀਂ ਹੈ, ਵਿਅਕਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਹੈ, ਇੱਕ ਵਿਅਕਤੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ। ਅਸੀਂ ਵਿਅਕਤੀਆਂ ਦੇ ਹਮਾਇਤੀ ਨਹੀਂ ਹੈ, ਸੰਸਥਾਵਾਂ ਦੇ ਹਮਾਇਤੀ ਹਾਂ। ਜੇ ਵਿਅਕਤੀ ਗਲਤ ਹੈ ਤੇ ਗਲਤ ਹੈ, ਤੇ ਠੀਕ ਹੈ ਤੇ ਠੀਕ ਹੈ। ਪਰ ਜਿਹੜੇ ਵਿਅਕਤੀ ਨੂੰ ਹੀ ਸੰਸਥਾ ਮੰਨ ਕੇ ਤੇ ਇਹ ਸੋਚ ਲੈਂਦੇ ਨੇ ਕਿ ਜੇ ਵਿਅਕਤੀ ਜਿਉਂਦਾ ਤੇ ਸੰਸਥਾ ਜਿਉਂਦੀ ਹੈ, ਵਿਅਕਤੀ ਮਰ ਗਿਆ ਤੇ ਸੰਸਥਾ ਮਰ ਜਾਏਗੀ, ਉਹ ਗਲਤ ਹੈ। ਉਹ ਟਟੀਰੀ ਵੀ ਅਸਮਾਨ ਦੇ ਵਿੱਚ ਜਿਹੜੀ ਹੈ ਨਾ, ਉਹ ਲੱਤਾਂ ਤਾਂਹ ਚੁੱਕ ਕੇ ਉੱਡਦੀ ਹੈ ਵੀ ਸ਼ਾਇਦ ਅਸਮਾਨ ਮੇਰੇ ਸਿਰ ਤੇ ਜਿਹੜਾ ਖਲੋਤਾ, ਪਰ ਐਸਾ ਹੁੰਦਾ ਨਹੀਂ ਹੈ।
ਗੱਡੇ ਥੱਲੇ ਜਾਂਦਾ ਜਿਹੜਾ ਕੁੱਤਾ ਨਾ, ਉਹ ਵੀ ਸੋਚਦਾ ਹੈ ਕਿ ਗੱਡਾ ਸ਼ਾਇਦ ਜਿਹੜਾ ਮੇਰੇ ਸਿਰ ਦੇ ਭਾਰ ਦੇ ਉੱਤੇ ਹੀ ਟਿਕਿਆ ਤੁਰਿਆ ਜਾਂਦਾ ਹੈ, ਪਰ ਐਸਾ ਹੁੰਦਾ ਨਹੀਂ ਹੈ। ਵਿਅਕਤੀ ਆਉਂਦੇ ਜਾਂਦੇ ਰਹਿੰਦੇ ਨੇ, ਵਿਅਕਤੀ ਆਉਂਦੇ ਨੇ, ਜਾਂਦੇ ਨੇ, ਖਤਮ ਹੋ ਜਾਂਦੇ ਨੇ। ਚੰਗੇ ਵਿਅਕਤੀ ਹੁੰਦੇ ਨੇ, ਸੰਸਥਾਵਾਂ ਉੱਪਰ ਲੈ ਜਾਂਦੇ ਨੇ। ਜੇ ਮਾੜੇ ਆ ਜਾਂਦੇ, ਸੰਸਥਾਵਾਂ ਡੋਬ ਦਿੰਦੇ ਆ। ਮਾੜੇ ਆ ਜਾਣ ਤੇ ਸੰਸਥਾਵਾਂ ਡੋਬ ਦਿੰਦੇ ਆ। ਤੇ ਜੇ ਸਾਨੂੰ ਲੱਗਦਾ ਹੈ ਕਿ ਇਹ ਮਾੜੇ ਆ ਗਏ ਨੇ, ਤੇ ਫਿਰ ਸੰਸਥਾਵਾਂ ਨੂੰ ਵਿਅਕਤੀਆਂ ਨਾਲੋਂ ਅਲੱਗ ਕਰ ਲੈਣਾ ਚਾਹੀਦਾ ਹੈ, ਕਰ ਲੈਣਾ ਚਾਹੀਦਾ ਹੈ। ਕਈ ਵਾਰੀ ਅਸੀਂ ਦੇਖਿਆ ਨਾ, ਸੇਬ ਦੇ ਵਿੱਚ ਦਾਗ ਲੱਗ ਜਾਂਦਾ ਹੈ ਤੇ ਘਰ ਦੇ ਵਿੱਚ ਅਸੀਂ ਕੀ ਕਰਦੇ ਹਾਂ, ਉਹ ਦਾਗ ਨੂੰ ਕੱਟ ਕੇ ਸੁੱਟ ਦਿੰਦੇ ਹਾਂ, ਸਾਰਾ ਸੇਬ ਦਾਗੀ ਨਾ ਹੋਊਗਾ। ਜਾਂ ਕਈ ਵਾਰੀ ਸੇਬਾਂ ਦੀ ਟੋਕਰੀ ਦੇ ਵਿੱਚ ਗਲਿਆ ਸੇਬ ਹੁੰਦਾ ਸੀ, ਕੱਢ ਕੇ ਬਾਹਰ ਸੁੱਟ ਦਿੰਦੇ ਹਾਂ ਵੀ ਸਾਰਿਆਂ ਨੂੰ ਦਾਗੀ ਕਰੂਗਾ। ਇਹ ਸਿਆਣਪ ਹੁੰਦੀ ਹੈ, ਇਹ ਸਿਆਣਪ ਹੁੰਦੀ ਹੈ। ਤੇ ਜੇ ਅਸੀਂ ਆਖੀਏ ਵੀ ਦਾਗੀ ਨੂੰ ਨਹੀਂ ਬਾਹਰ ਕੱਢਣਾ, ਆ ਜਿਹੜੇ ਬਾਕੀ ਸਾਫ਼ ਹੈ ਇਹ ਬਾਹਰ ਕੱਢ ਦਿਆਂਗੇ, ਫਿਰ ਸਾਡੀ ਮੂਰਖਤਾ ਹੈ। ਦਾਗੀ ਨੂੰ ਨਹੀਂ ਬਾਹਰ ਕੱਢਣਾ, ਇਹ ਤਾਂ ਰੱਖਣਾ ਹੈ। ਇਹ ਗਲ ਗਿਆ, ਸੜ ਗਿਆ, ਅਸੀਂ ਇਹਨੂੰ ਨਹੀਂ ਛੱਡਣਾ। ਆ ਜਿਹੜੇ ਠੀਕ ਠਾਕ ਨੇ, ਇਹ ਜੇ ਨਿਕਲਦੇ ਤਾਂ ਨਿਕਲ ਜਾਣ। ਇਹ ਸੋਚ ਜਿਹੜੀ ਹੈ, ਇਹ ਸੰਸਥਾਵਾਂ ਨੂੰ ਕਮਜ਼ੋਰ ਕਰਦੀ ਹੈ।